ਵੱਡੇ ਗੈਂਗਸਟਰਾਂ ਨੂੰ ਹੁਣ ਸਾਵਧਾਨ ਰਹਿਣ ਦੀ ਲੋੜ ਹੈ, ਕਿਉਂਕਿ ਪੰਜਾਬ ਪੁਲਿਸ ਲਗਾਤਾਰ ਇਸ ਤੇ ਕਾਰਵਾਈ ਕਰਦੀ ਹੋਈ ਦਿਖਾਈ ਦੇ ਰਹੀ ਹੈ। ਦਰਅਸਲ ਦੇਖੀਏ ਤਾਂ ਹੁਣ ਪੰਜਾਬ ਪੁਲਿਸ ਦੇ ਵੱਲੋਂ ਗੈਂਗਸਟਰਵਾਦ ਤੇ ਕਾਬੂ ਪਾਉਣ ਦੇ ਲਈ ਲਗਾਤਾਰ ਕਈ ਸਾਰੇ ਸਖਤ ਕਦਮ ਜਿਹੜੇ ਨੇ ਚੱਕੇ ਜਾ ਰਹੇ ਨੇ, ਤੇ ਉੱਥੇ ਵੇਖਿਆ ਜਾ ਰਿਹਾ ਹੈ ਕਿ ਹੁਣ ਅੱਜ ਪੰਜਾਬ ਦੇ ਵਿੱਚ ਇੱਕ ਹੋਰ ਜਿਹੜਾ ਹੈ ਗੈਂਗਸਟਰਾਂ ਤੇ ਕਾਬੂ ਪਾਉਣ ਦੇ ਲਈ ਪੰਜਾਬ ਪੁਲਿਸ ਦਾ ਐਕਸ਼ਨ ਵੇਖਿਆ ਗਿਆ ਹੈ। ਸਭ ਤੋਂ ਵੱਡੀ ਗੱਲ ਕਰੀਏ, ਲੁਧਿਆਣਾ ਦੇ ਵਿੱਚ ਇਹ ਅੱਜ ਐਕਸ਼ਨ ਹੋਇਆ ਹੈ। ਪੁਲਿਸ ਕਮਿਸ਼ਨਰ ਦੇ ਵੱਲੋਂ ਇੱਕ ਗੈਂਗਸਟਰ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੇ ਵਿੱਚ ਦੋਹਾਂ ਦੇ ਵਿੱਚ ਮੁੱਠਭੇੜ ਹੋਈ, ਦੋਹਾਂ ਦੇ ਵਿੱਚ ਫਾਇਰਿੰਗ ਹੋਈ ਹੈ। ਪੁਲਿਸ ਤੇ ਬਦਮਾਸ਼ ਦੇ ਵਿਚਾਲੇ ਫਾਇਰਿੰਗ ਹੁੰਦੀ ਹੈ ਤੇ ਉੱਥੇ ਹੀ ਇੱਕ ਪੁਲਿਸ ਵਾਲੇ ਦੀ ਪੱਗ ਦੇ ਕਾਰਨ ਉਹ ਬਾਲ-ਬਾਲ ਬਚ ਜਾਂਦਾ ਹੈ, ਜਿਸ ਕਰਕੇ ਉਸ ਨੂੰ ਮੱਥੇ ਤੇ ਗੋਲੀ ਨਹੀਂ ਲੱਗਦੀ। ਬੜੀ ਹੀ ਭਿਆਨਕ ਇਹ ਲੜਾਈ ਹੁੰਦੀ ਹੈ, ਜਿਸ ਤੋਂ ਬਾਅਦ ਉਸ ਗੈਂਗਸਟਰ ਨੂੰ ਕਾਬੂ ਤਾਂ ਕਰ ਲਿੱਤਾ ਜਾਂਦਾ ਹੈ। ਦੱਸ ਦਈਏ, ਪਿੰਡ ਬੰਗੇ ਕਲਾਂ ਦੇ ਗੋਪੀ ਲਾਹੌਰੀਆ ਗਿਰੋਹ ਦੇ ਸਦੱਸਿਆ ਦੇ ਨਾਲ ਲੁਧਿਆਣਾ ਕਮਿਸ਼ਨਰ ਦੀ, ਲੁਧਿਆਣਾ ਪੁਲਿਸ ਦੀ ਜਿਹੜੀ ਹੈ ਲੜਾਈ ਹੁੰਦੀ ਹੈ, ਜਿਸ ਤੋਂ ਬਾਅਦ ਕ੍ਰਾਸ ਫਾਇਰਿੰਗ ਦੇ ਵਿੱਚ ਗੋਪੀ ਲਾਹੌਰੀਆ ਦਾ ਜਿਹੜਾ ਉਹ ਸਦੱਸਿਆ ਹੈ, ਮੈਂਬਰ ਹੈ, ਉਸ ਦੇ ਪੈਰਾਂ ਤੇ ਗੋਲੀ ਲੱਗਦੀ ਹੈ, ਉਸ ਨੂੰ ਪੈਰਾਂ ਤੇ ਗੋਲੀ ਮਾਰੀ ਜਾਂਦੀ ਹੈ ਕ੍ਰਾਸ ਫਾਇਰਿੰਗ ਦੇ ਦੌਰਾਨ, ਤੇ ਉੱਥੇ ਹੀ ਇੱਕ ਪੁਲਿਸ ਕਰਮੀ ਨੂੰ ਵੀ ਗੋਲੀ ਲੱਗਦੀ ਹੈ। ਪਰ ਗਨੀਮਤ ਦੀ ਗੱਲ ਇਹ ਰਹਿੰਦੀ ਹੈ ਕਿ ਉਸ ਨੂੰ ਗੋਲੀ ਲੱਗਦੀ ਹੈ ਤਾਂ ਗੋਲੀ ਜਿਹੜੀ ਹੈ ਉਹ ਉਸ ਦੀ ਪੱਗ ਤੋਂ ਹੋ ਕੇ ਨਿਕਲ ਜਾਂਦੀ ਹੈ, ਜਿਸ ਕਰਕੇ ਉਹ ਵਾਰ-ਵਾਰ ਬਚ ਜਾਂਦਾ ਹੈ, ਜਿਸ ਕਰਕੇ ਹਾਲਾਤਾਂ ਤੇ ਕੁਝ ਕਾਬੂ ਹੋ ਜਾਂਦੇ ਨੇ। ਪਰ ਉੱਥੇ ਹੀ ਹੁਣ ਉਸ ਗੈਂਗਸਟਰ ਨੂੰ ਪੁੱਛਗਿੱਛ ਲਈ ਲੈ ਕੇ ਜਾਇਆ ਗਿਆ ਤੇ ਉਸ ਦਾ ਇਲਾਜ ਹੁਣ ਹਸਪਤਾਲ ਦੇ ਵਿੱਚ ਕਰਾਇਆ ਜਾਏ, ਕਿਉਂਕਿ ਉਹ ਗੋਲੀ ਲੱਗਣ ਦੇ ਨਾਲ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀ। ਇਸ ਤੋਂ ਬਾਅਦ ਗੱਲਬਾਤ ਕਰਦੇ ਹਾਂ, ਪੁਲਿਸ ਕਮਿਸ਼ਨਰ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕੀ ਕੁਝ ਜਾਣਕਾਰੀ ਦਿੱਤੀ ਗਈ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ।
ਸਰ, ਅੱਜ ਵੱਡੀ ਕਾਰਵਾਈ ਕੀਤੀ ਗਈ ਹੈ ਜੀ, ਕਿਹੜੀ ਜਗ੍ਹਾ ਤੇ?
ਇਹ ਡੀਸੀਪੀ ਇਨਵੈਸਟੀਗੇਸ਼ਨ ਦੀ ਟੀਮਸ ਲੱਗੀ ਹੋਈ ਸੀਗੀਆਂ ਜੀ।
ਹਾਂਜੀ।
ਇਹ ਲਾਹੌਰੀਆ ਗੈਂਗ ਦੇ ਮੈਂਬਰ ਸੀਗੇ, ਐਸੋਸੀਏਟ ਸੀਗੇ।
ਹਾਂਜੀ। ਹਾਂਜੀ।
ਕੁਝ ਦਿਨ ਪਹਿਲਾਂ ਆਪਾਂ ਇਹਨਾਂ ਨੂੰ ਦੇਹਰਾਦੂਨ ਤੋਂ ਫੜ ਕੇ ਲੈ ਕੇ ਆਏ ਸੀਗੇ ਜੀ।
ਠੀਕ ਹੈ ਜੀ।
ਤੇ ਕੁਝ ਵੈਪਨ ਰਿਕਵਰ ਦੇਹਰਾਦੂਨ ਤੋਂ ਹੋਏ ਸੀਗੇ, ਤਿੰਨ ਵੈਪਨ ਇਹਨਾਂ ਦੇ ਨਾਲ, ਤੇ ਕੋਈ ਇੱਕ ਜਾਂ ਦੋ ਵੈਪਨ ਇਹਨਾਂ ਨੇ ਇੱਥੇ ਵੀ ਛੁਪਾਏ ਹੋਏ ਸੀਗੇ।
ਠੀਕ ਹੈ ਜੀ। ਠੀਕ ਹੈ।
8 ਤੋਂ ਲੈ ਕੇ 10 ਪਰਚੇ ਹੁਣ ਤੱਕ ਸਾਹਮਣੇ ਆਏ ਜਿਹੜੇ ਇਹਨਾਂ ਤੇ ਹੈ, murder, extortion, attempt to murder, highway robbery ਦੇ। ਬੇਸਿਕਲੀ ਕ੍ਰਿਮੀਨਲ ਐਲੀਮੈਂਟ ਸੀਗੇ। ਥੋੜੇ ਦਿਨ ਪਹਿਲਾਂ ਇਹਨਾਂ ਨੇ ਵਾਰਦਾਤ ਵੀ ਕੀਤੀ ਸੀ, ਕਿਸੇ ਦੇ ਘਰ ਦੇ ਅੱਗੇ ਫਾਇਰਿੰਗ ਵੀ ਕੀਤੀ ਸੀਗੀ। ਤੇ ਅੱਜ ਜਿਹੜੇ ਵੈਪਨ ਇਹਨਾਂ ਨੇ ਛੁਪਾਏ ਹੋਏ ਸੀਗੇ, ਦੋ ਬੰਦਿਆਂ ਨੂੰ ਆਪਾਂ ਲੈ ਕੇ ਆਏ ਸੀ ਰਿਕਵਰ ਕਰਾ। ਉਹ ਲੋਡਡ ਵੈਪਨ ਸੀਗੇ, ਉਠਾ ਕੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ। ਦੋ ਰਾਉਂਡ ਫਾਇਰ ਹੋਏ ਤੇ ਜਵਾਬੀ ਫਾਇਰ 'ਚ ਪੁਲਿਸ ਨੇ ਵੀ ਚਾਰ ਰਾਉਂਡ ਫਾਇਰ ਕੀਏ। ਇੱਕ ਬੰਦਾ ਕ੍ਰਿਟੀਕਲ ਇੰਜਰਡ ਹੈ, ਉਹ ਸਿਵਲ ਹਸਪੀਟਲ ਆਪਾਂ ਭਰਤੀ ਕਰਾਤਾ ਹੈ ਤੇ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ ਜੀ।
ਸਰ, ਇਹ ਪ੍ਰੋਕਲੇਮਡ ਆਫੈਂਡਰਸ ਨੇ ਜਾਂ
ਜਿਹੜੇ
ਹਲੇ ਇਹਦਾ ਚੱਲ ਰਿਹਾ ਇਹਨਾਂ ਦਾ?
ਚੱਲ ਰਿਹਾ, ਪ੍ਰੋਕਲੇਮਡ ਆਫੈਂਡਰਸ ਨਹੀਂ।
ਸਰ, ਦੂਜਾ ਕੌਣ ਸੀਗਾ? ਇੱਕ ਤਾਂ ਸੂਰਜ ਦੱਸਦੇ ਆ।
ਹਾਂਜੀ।
ਦੂਸਰੇ ਦਾ ਕੀ ਨਾਂ ਆ ਸਰ?
ਕੀ ਨਾਂ ਸੀਗਾ ਸਾਹਿਬ? ਸੂਰਜ ਹੀ ਸੀ।
ਇੱਕ ਜਣੇ ਲਿਆਂਦਾ ਸੀ?
ਹਾਂ, ਇੱਕ ਹੀ ਜਣਾ ਸੀ।
ਕਿੰਨੇ ਹਥਿਆਰ ਜਿਹੜੇ ਬਰਾਮਦ ਹੋਏ ਨੇ ਇਹਨਾਂ ਤੋਂ, ਕੀ ਕੁਝ?
ਟੋਟਲ ਚਾਰ ਹਥਿਆਰ ਬਰਾਮਦ ਹੋਏ ਨੇ।
ਸਰ, ਪਤਾ ਲੱਗਿਆ ਇਹਨੇ ਕਿਸੇ ਪੁਲਿਸ ਮੁਲਾਜ਼ਮ ਤੇ ਵੀ ਅਟੈਕ ਕੀਤਾ ਸੀ ਇਸ ਤੋਂ ਪਹਿਲਾਂ?
ਹਾਂ, ਕੀਤਾ ਸੀਗਾ ਜੀ, ਪੁਲਿਸ ਮੁਲਾਜ਼ਮ ਤੇ ਕੀਤਾ ਸੀਗਾ ਜੀ।
ਉਹਦਾ ਵੀ ਮੁਕੱਦਮਾ ਦਰਜ ਹੈ ਸਰ?
ਉਹਦਾ ਵੀ ਮੁਕੱਦਮਾ ਦਰਜ ਹੈ, ਉਹ ਮੁਕੱਦਮਾ ਚੱਲ ਰਿਹਾ ਜੀ।
ਸਰ, ਇੱਥੇ ਜਦੋਂ ਫਾਇਰਿੰਗ ਹੋਈ ਹੈ, ਉਸ ਵੇਲੇ ਵੀ ਕੋਈ ਮੁਲਾਜ਼ਮ ਆਪਣਾ ਇੰਜਰਡ ਹੋਇਆ?
ਇੰਜਰਡ ਨਹੀਂ ਹੋਇਆ ਕੋਈ ਮੁਲਾਜ਼ਮ।
ਤੇ ਟੋਟਲ ਕਿੰਨੇ ਰਾਉਂਡਸ ਫਾਇਰ ਹੋਏ ਨੇ?
ਹਾਂਜੀ। ਪੱਗ ਤੇ ਗੋਲੀ ਲੱਗੀ ਹੈ ਜੀ ਸਾਡੇ ਮੁਲਾਜ਼ਮ ਨੇ। ਤੁਸੀਂ ਉਹਦੀ ਇੰਟਰਵਿਊ ਕਰ ਸਕਦੇ ਹੋ। ਕੌਣ ਹੈ ਜੀ?
ਇੱਕ ਜੋ
ਸੀਨੀਅਰ ਕੌਣ? ਕਿੱਥੇ ਲੱਗੀ ਹੈ? ਦਿਖਾਓ।
ਸਰ, ਉਹ
ਅੱਛਾ, ਐਫਐਸਐਲ ਨੇ ਲੱਗੀ, ਹਾਂਜੀ।
ਤੇ ਟੋਟਲ ਕਿੰਨੇ ਰਾਉਂਡਸ ਫਾਇਰ ਹੋਏ ਨੇ?
ਇਹਨਾਂ ਵੱਲੋਂ ਤਾਂ ਦੋ ਰਾਉਂਡ ਫਾਇਰ ਹੋਏ ਹੈ। ਜ਼ਿਆਦਾ ਹੋਣੇ ਸੀਗੇ, ਲੇਕਿਨ ਇਹਨਾਂ ਦੀ ਜਿਹੜੀ ਪਿਸਟਲ ਸੀਗੀ, ਗੋਲੀ ਅੜ ਗਈ ਸੀਗੀ ਉਹਦੇ 'ਚ।
ਵੈਪਨ ਕਿਹੜਾ ਇਹ, ਆਟੋਮੈਟਿਕ ਮਤਲਬ?
ਨਹੀਂ, ਕੰਟਰੀ ਮੇਡ ਵੈਪਨ ਹੈ ਸਾਰੇ।
ਸਰ, ਆ ਵੈਪਨ ਆ ਰਹੇ ਆ, ਇਹਨਾਂ ਦਾ ਨੈਟਵਰਕ ਨਹੀਂ ਤੋੜਿਆ ਜਾ ਸਕਦਾ?
ਨਹੀਂ, ਨੈਟਵਰਕ ਜਿਹੜੇ ਵੈਪਨ ਦਾ origin ਜਿਹੜਾ ਹੈ ਉਹ ਐਮਪੀ ਹੈ।
ਓਕੇ। ਸਰ, ਇਹਨਾਂ ਜਿਹੜੀ ਚੇਨ ਹੈ, ਇਹਨੂੰ ਬ੍ਰੇਕ ਕਰਨ ਵਾਸਤੇ ਪੁਲਿਸ ਕੀ ਕਰ ਰਹੀ ਹੈ?
MP origin ਹੈ। ਦੇਖੋ, ਚੇਨ ਤਾਂ ਇਹ ਹੈ ਨਾ ਜੀ, ਜਿਹੜਾ origin ਜਿਹੜਾ ਹੁੰਦਾ ਹੈ, ਇਹ ਕੁਝ ਜ਼ਿਲ੍ਹੇ ਹੈ ਐਮਪੀ ਚ, ਲਗਾਤਾਰ ਰੇਡਸ ਜਿਹੜੀਆਂ ਉਹ ਸਾਡੀ ਜਾਰੀ ਹੈ।
ਕਿਸੇ ਗੈਂਗ ਨਾਲ ਵੀ ਸੰਬੰਧਿਤ ਹੈ ਸਰ ਇਹ ਕਿਸੇ?
ਲਾਹੌਰੀਆ ਗੈਂਗ ਹੈ ਜੀ।
ਸਰ, ਇਹਦੇ ਹੋਰ ਕਿੰਨੇ ਮੈਂਬਰ ਆ ਜਿਹੜੇ ਨਹੀਂ ਹੋਏ ਅਰੈਸਟ?
ਇੱਥੇ ਤਿੰਨ ਚਾਰ ਬੰਦੇ ਹੋਰ ਰਹਿ ਗਏ।
ਹੋਰ ਹੈਗੇ ਨੇ?
ਹਾਂਜੀ।
ਟੋਟਲ ਕਿੰਨੇ ਬੰਦੇ ਪਕੜੇ ਜਾ ਚੁੱਕੇ ਨੇ?
ਕੁੱਲ ਤਾਂ ਪੰਜ ਬੰਦੇ ਫੜੇ ਜਾ ਚੁੱਕੇ ਹੈ।
ਠੀਕ ਹੈ।
ਠੀਕ ਹੈ ਜੀ, thank you ਜੀ, thank you.